ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਅਸੀਂ ਘਲ ਖੁਰਦ ਬਲਾਕ ਵਿੱਚ ਪਹੁੰਚੇ ਹਾਂ ਕਿ ਸਾਡੇ ਪਹਿਲੋਂ ਚਾਰ ਮਹੀਨੇ ਅਸੀਂ ਦੋ ਹਜ਼ਾਰ ਤੇਈ ਚ ਕੰਮ ਕਰਦੇ ਰਹੇ, ਪੈਸੇ ਨਹੀਂ ਆਏ ਸਾਡੇ। ਮਾਤਾ ਜੀ ਸੱਚ ਆ?
ਹਾਂਜੀ।
ਚਾਰ ਮਹੀਨੇ ਪੈਸੇ ਨਹੀਂ ਆਏ। ਫਿਰ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਈ। ਲਗਭਗ ਦੋ ਮਹੀਨੇ ਸਾਨੂੰ ਬਲਾਕ ਵੱਲੋਂ ਕਿਹਾ ਜਾਂਦਾ ਸੀ ਵੀ ਕੰਮ ਨਵੇਂ ਪਾਸ ਨਹੀਂ ਹੋ ਰਹੇ ਔਰ ਫਿੱਕਾ ਫਿੱਕਾ ਜਿਹਾ ਕੰਮ ਸਾਡਾ ਚੱਲਦਾ ਰਿਹਾ।
ਹਾਂਜੀ। ਹਾਂਜੀ।
ਹੁਣ ਜਿਹੜਾ ਚੋਣ ਜਾਬਤੇ ਵਾਲਾ ਕੰਮ ਖਤਮ ਹੋਇਆ, ਨਵੀਂ ਗੱਲ ਸ਼ੁਰੂਆਤ ਹੋ ਗਈ ਕਿ ਬਲਾਕਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਸਰਕਾਰ ਤੁਹਾਡੀ ਆ, ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਆਪ ਸਰਕਾਰ ਚਲਾਓਗੇ ਤੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਏਗੀ, ਅੱਜ ਉਹ ਸਾਡਾ ਮਨਰੇਗਾ ਦਾ ਕੰਮ ਜਿਹੜਾ ਹੈਗਾ ਰੋਕ ਰਿਹਾ, ਜਿਹੜੀਆਂ ਪੁਰਾਣੀਆਂ ਟੀਮਾਂ ਚੱਲ ਰਹੀਆਂ ਹੈ ਉਹਨਾਂ ਨੂੰ ਖਰਾਬ ਕਰਦੇ ਆ।
ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ। ਲੱਗ ਜਾਂਦਾ ਵੀਰੇ, ਮੈਂ ਨਾ ਬਲਾਕ ਚ ਆਈ ਹਾਂ, ਮੈਂ ਬਾਅਦ ਚ ਮੁੜ ਕੇ ਲਾ ਲੂੰਗੀ। ਤੂੰ ਲਾ ਲਈ ਚੰਗਾ, ਮੈਂ ਨਹੀਂ ਲਾਉਂਦੀ, ਉਹ ਕਿਤੇ ਕੁਦਰਤੀ ਲੱਗ ਗਿਆ।
ਆਓ ਸਾਡੇ ਦਿਹਾਤੀ ਏਰੀਏ 'ਚ ਔਰ ਬਹੁਤ ਉੱਭਰੇ ਹੋਏ ਆਗੂ ਸਾਡੇ ਲਵਪ੍ਰੀਤ ਕੌਰ ਦਿਹਾਤੀ ਏਰੀਏ 'ਚੋਂ, ਇਹਨਾਂ ਨੇ ਮਜ਼ਦੂਰਾਂ ਦੇ ਵਿੱਚੋਂ ਇੱਕ ਚੋਣ ਵੀ ਲੜੀ ਹੈਗੀ ਸੀ, ਜਿਹਦੇ ਵਿੱਚ ਲੋਕਾਂ ਨੇ ਪੂਰੀ ਤਰ੍ਹਾਂ ਸਹਿਯੋਗ ਨਹੀਂ ਦਿੱਤਾ।
ਹਾਂ, ਹੋਰ ਠੀਕ ਹੈ। ਚੰਗਾ। ਨਹੀਂ, ਕੰਮ ਕਢਾਉਣਾ ਇੱਥੇ ਬਲਾਕ ਦਾ। ਠੀਕ ਹੈ ਵੀਰੇ, ਹੋਰ ਠੀਕ ਆ?
ਲੋਕਾਂ ਨੂੰ ਨਸ਼ਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਆ।
ਤੂੰ ਜਾਏ ਵੜਨਾ ਬਸ ਥੋੜ੍ਹੇ ਦਿਨ ਨੂੰ ਚੱਲਦਾ।
ਉਹਨਾਂ ਨੇ ਖੁਦ ਆਪਣੀ ਚੋਣ ਆਪਣੇ ਮਜ਼ਦੂਰਾਂ ਵੱਲੋਂ ਨਹੀਂ ਕੀਤੀ ਗਈ ਸੀ।
ਚੰਗਾ, ਲਾ ਲਿਓ ਚੱਕਰ ਚਾਰ।
ਮੈਂ ਬੇਨਤੀ ਕਰੂੰਗਾ ਲਵਪ੍ਰੀਤ ਨੂੰ, ਲਵਪ੍ਰੀਤ ਤੁਸੀਂ ਆਪਣੇ ਪਿੰਡ ਦੇ ਹਾਲਾਤਾਂ ਬਾਰੇ ਗੱਲ ਕਰੋ। ਹਾਂ ਬੋਲੋ, ਬੜਾ ਨੇੜੇ ਆ।
ਮੇਰਾ ਨਾਮ ਲਵਪ੍ਰੀਤ ਕੌਰ, ਪਿੰਡ ਕਾਲੀਏ ਵਾਲਾ, ਜੋ ਕਿ ਅਸੀਂ ਮਨਰੇਗਾ ਦੇ ਮੇਟ ਵੀ ਹਾਂ ਅਤੇ ਚੋਣ ਵੀ ਲੜੀ ਹੋਈ ਆ। ਇਸ ਕਰਕੇ ਅਸੀਂ ਇਸ ਤਰ੍ਹਾਂ ਦੇ ਕੰਮ ਕੀਤੇ ਆ, ਜੋ ਕਿ ਬਹੁਤ ਸਾਰੇ ਸਾਡਾ ਸਾਥ ਬੱਗਾ ਸਿੰਘ ਨੇ ਦਿੱਤਾ ਸੀ ਕਿ ਗਰੀਬਾਂ ਦੇ ਜੋ ਮੁਸ਼ਕਲਾਂ ਆਉਂਦੀਆਂ ਸੀ ਉਹਨਾਂ ਦੇ ਕੰਮ ਕੀਤੇ ਆ, ਪਰ ਲੋਕਾਂ ਨੇ ਨਾ ਵੀ ਸਾਥ ਦਿੰਦੇ ਹੋਇਆਂ ਅੱਜ ਵੀ ਉਹੀ ਮੁਸ਼ਕਲਾਂ ਸਾਨੂੰ ਆ ਰਹੀਆਂ ਨੇ, ਜੋ ਕਿ ਜਿਵੇਂ ਮਨਰੇਗਾ ਦੇ ਕੰਮ ਵਿੱਚ ਕਿ ਹੁਣ ਬਲਾਕ ਵਾਲੇ ਸਾਨੂੰ ਕੰਮ ਨਹੀਂ ਦੇ ਰਹੇ ਆ, ਕਿ ਸਾਨੂੰ ਬਲਾਕ ਦੇ ਗੇੜੇ ਦੇਣੇ ਪੈਂਦੇ ਆ ਅਤੇ ਉਹ ਦੂਜੀਆਂ ਪਾਰਟੀਆਂ ਨਾਲ ਰਲੇ ਹੋਏ ਆ ਸਰਪੰਚਾਂ ਨਾਲ, ਉਹਨਾਂ ਦੇ ਕੰਮ ਚੱਲੀ ਜਾਂਦੇ ਆ। ਜੈ ਭੀਮ, ਜੈ ਭਾਰਤ।
ਹੁਣ ਸਾਡੇ ਵਿੱਚੋਂ ਸਾਡੇ ਬਜ਼ੁਰਗ ਮਾਤਾ, ਕਾਫੀ ਚਿਰ ਤੋਂ ਅਸੀਂ ਇਸ ਪਿੰਡ 'ਚ ਵਰਕ ਕਰਦੇ ਹਾਂ। ਪਹਿਲੋਂ ਦੋ ਟੀਮਾਂ ਬਣਾਈਆਂ ਸੀ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਕੀ ਗੁਰਮੇਲ ਕੌਰ, ਗੁਰਮੇਲ ਕੌਰ ਸੀ, ਬਹੁਤ ਉਹਦੀ ਦਹਿਸ਼ਤ ਬਣ ਗਈ ਸੀਗੀ ਜਦੋਂ ਅਸੀਂ ਇੱਕ ਪੰਚਾਇਤ 'ਤੇ ਕੰਪਲੇਂਟ ਬਣਾਈ ਔਰ ਉਸ ਤੋਂ ਬਾਅਦ ਇਲੈਕਸ਼ਨਾਂ ਦੇ ਦੌਰਾਨ ਉਹਨਾਂ ਦੇ ਘਰਾਂ ਦੇ ਵਿੱਚ ਐਮ ਐਲ ਏ ਵੀ ਹੋ ਕੇ ਗਿਆ, ਐਮ ਐਲ ਏ ਵੀ ਹੋ ਕੇ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਸਾਡੀ ਛੱਡ ਕੇ ਤਾਂ ਸਾਡੀ ਮਜਬੂਰੀ ਬਣ ਗਈ ਆ।
ਹਾਂਜੀ।
ਦੂਜੀ ਇੱਕ ਬੀਬੀ ਹੋਰ ਚੁਣੀ, ਕੀ ਨਾਮ ਸੀ ਉਹਦਾ?
ਜਸਵੀਰ ਕੌਰ।
ਜਸਵੀਰ ਕੌਰ। ਉਹਨੇ ਤਾਂ ਕਮਾਲ ਹੀ ਕਰ ਦਿੱਤੀ, ਕੰਮ ਵੀ ਸਾਡੇ ਨਾਮ ਦਾ ਚੱਲ ਗਿਆ। ਫਿਰ ਇੱਕ ਕੰਪਲੇਂਟ ਬਣਾਈ ਤੇ ਲੋਕਪਾਲ 'ਚ ਜਾ ਕੇ ਕੀ ਕਹਿੰਦੀ ਆ ਕਿ ਮੇਰੇ ਤੋਂ ਤਾਂ ਘਰੇ ਆ ਕੇ ਦੋ ਬੰਦੇ ਅੰਗੂਠਾ ਸਾਈਨ ਲਵਾ ਗਏ, ਮੈਂ ਤਾਂ ਕੰਪਲੇਂਟ ਕਰਨਾ ਨਹੀਂ ਚਾਹੁੰਦੀ। ਇਹੋ ਜਿਹੇ ਵੀ ਜਿਹੜੇ ਲੋਕ ਸਾਡੇ ਹੈਗੇ ਆ ਕਿ ਉਹਨੂੰ ਕਹਿ ਸਕੀਏ ਕਿ ਗਦਾਰ ਕਿਸਮ ਦੇ ਲੋਕ ਨੇ। ਹੁਣ ਤੀਸਰੇ ਨੰਬਰ ਤੇ ਅਸੀਂ ਸਾਡੀ ਇਹ ਮਾਤਾ ਦੇ ਥਰੂ ਨਾਲ ਸਾਡੀ ਬੱਚੀ, ਕੀ ਨਾਮ ਆ? ਕਰਮਜੀਤ ਕੌਰ, ਇਹ ਮੇਟ ਨੇ। ਤਾਂ ਮੈਂ ਬੇਨਤੀ ਕਰੂੰਗਾ ਕਿ ਮਾਤਾ ਜੀ ਚਾਹੇ ਕਰਮਜੀਤ ਜੀ, ਤੁਸੀਂ ਦੋਵਾਂ ਨੇ ਵਾਰੀ-ਵਾਰੀ ਬੋਲਣਾ ਵੀ ਤੁਸੀਂ ਕੰਮ ਕੀਤਾ, ਤੁਹਾਡੇ ਨਾਲ ਅਗਲੇ ਹਾਲਾਤ ਕੀ ਕਹਿ ਰਹੇ ਆ। ਹਾਂਜੀ, ਬੋਲੋ ਮਾਤਾ ਜੀ। ਹਾਂ
ਜੈ ਭੀਮ, ਜੈ ਭਾਰਤ। ਸਾਡੀ ਜੀ ਅਸੀਂ ਕੰਮ ਕਰਦੇ ਹਾਂ ਅਤੇ ਸਾਡੀ ਦੋ ਸੌ ਰੁਪਈਆ ਦਿਹਾੜੀ ਆਉਂਦੀ ਆ। ਸਾਡੇ ਪੈਸੇ ਨਹੀਂ ਪੂਰੇ ਪੈਂਦੇ। ਅਸੀਂ ਤਿੰਨ ਮਸਟਾਂ ਲਾ ਲਏ, ਤਿੰਨਾਂ ਦੀ ਸਾਡੀ ਦੋ ਸੌ ਰੁਪਈਆ ਦਿਹਾੜੀ ਆਈ ਆ ਅਤੇ ਨਾ ਸਾਨੂੰ ਕੰਮ ਦਿੰਦੇ ਆ। ਜਿਹੜੇ ਸਾਡੇ ਪੰਜ ਪਿੰਡ ਵਾਲੀ ਦੂਜੀ ਪਾਰਟੀ ਆ, ਉਹ ਲਗਾਤਾਰ ਕੰਮ ਕਰੀ ਜਾਂਦੀ। ਉਹਨਾਂ ਨੂੰ ਹ ਉਹਨਾਂ ਦੇ ਜਿਹੜੇ ਜੋਬ ਕਾਰਡ ਬਣਦੇ ਆ, ਉਹ ਵੀ ਇੱਕ ਇੱਕ ਲੈ ਕੇ ਆਉਣ ਅਤੇ ਉਹਨਾਂ ਨੂੰ ਜੋ ਨੰਬਰ ਲਾ ਦਿੰਦੇ ਆ। ਸਾਡੇ ਉਹ ਵੀ ਅਸੀਂ ਥੱਬਾ ਲਈ ਫਿਰਦੀਆਂ, ਸਾਨੂੰ ਉਹ ਵੀ ਨਹੀਂ ਬਣਾ ਕੇ ਦਿੰਦੇ। ਅਤੇ ਸਾਡੇ ਅਤੇ ਇਹਨਾਂ ਨੇ ਪੈਸੇ ਬਹੁਤ ਮਾਰੇ ਆ। ਇੱਕ ਕਰਮ ਕਰਦੇ ਮਾਰੇ ਆ ਸਾਡੇ, ਇੱਕ ਇੱਥੋਂ ਦੇ ਮਾਰੇ ਆ ਨਹਿਰਾਂ ਵੱਡੀਆਂ ਦੇ, ਨਵਾਂ ਨਵਾਂ ਦਿਨਾਂ ਦੇ ਪੈਸੇ। ਸਾਡੇ ਪੈਸੇ ਪਿਛਲੇ ਸਾਲ 'ਚ ਬਹੁਤ ਮਾਰੇ ਆ ਇਹਨਾਂ ਨੇ। ਅਤੇ ਬਾਕੀ ਗੱਲ ਆ ਸਾਡੇ ਪਿੰਡ ਦੇ ਸਰਪੰਚ ਦੀ, ਉਹ ਤਾਂ ਸਾਡੀ ਸੁਣਦਾ ਹੀ ਨਹੀਂ। ਜੈ ਭੀਮ, ਜੈ ਭਾਰਤ।
ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਦਫ਼ਤਰਾਂ ਵਿੱਚ ਬੈਠੇ ਆ ਲੋਕਤੰਤਰ ਚਲਾਉਣ ਲਈ, ਸਾਡੇ ਉਹ ਮੁਲਾਜ਼ਮ ਨੇ, ਪਬਲਿਕ ਦੇ ਮੁਲਾਜ਼ਮ ਨੇ, ਪਬਲਿਕ ਦੇ ਪੈਸੇ ਦੀ ਤਨਖਾਹ ਲੈਂਦੇ ਨੇ, ਪਬਲਿਕ ਦਾ ਕੰਮ ਕਰਨ ਲਈ ਬੈਠੇ ਨੇ।
ਹਾਂਜੀ
ਉਹ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਨੇ।
ਹਾਂਜੀ,
ਜਿੰਨਾ ਚਿਰ ਤੁਸੀਂ ਬੋਲੋਗੇ ਨਹੀਂ, ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੋਵੋਗੇ, ਓਨਾ ਚਿਰ ਇਹਨਾਂ ਦਾ ਦਿਮਾਗ ਨਹੀਂ ਖੁੱਲੇਗਾ।
ਠੀਕ ਹੈ ਜੀ। ਹਾਂਜੀ।
ਮੈਂ ਬੇਨਤੀ ਕਰੂੰਗਾ, ਕਰਮਜੀਤ ਬੇਟਾ ਕੋਈ ਗੱਲ ਕਰਨੀ? ਨਹੀਂ ਕਰਨੀ। ਹਾਂ, ਸਾਡੀ ਇੱਕ ਭੈਣ ਹੈਗੀ ਆ ਕਾਲੀਏ ਵਾਲੇ ਤੋਂ। ਹਾਂਜੀ ਭੈਣ ਜੀ, ਕੀ ਨਾਮ ਹੈ?
ਕੀ ਕਹਾਂਗਾ?
ਹਾਂ
ਕਹਿ।
ਚਲ ਤੂੰ ਇੱਧਰ ਆ।
ਨਹੀਂ, ਮੈਂ ਕਹਿ ਦਿੰਨੀ ਆ।
ਹਾਂ ਹਾਂ ਸਾਡੀ ਵੱਡੀ ਭੈਣ ਪਿੰਡ ਕਾਲੀਏ ਵਾਲੇ ਤੋਂ।
ਚੱਲ ਤੂੰ ਬੋਲ, ਉਹ ਭੈਣ ਬੋਲ।
ਇਸ ਤੇ ਪਿੰਡ ਦੇ ਵਿੱਚ ਇੱਕ ਖਾਸ ਗੱਲ ਦੱਸਣ ਵਾਲੀ ਆ ਕਿ ਜਦੋਂ ਲਵਪ੍ਰੀਤ ਦਾ ਜ਼ੋਰ ਸੀਗਾ ਤੇ ਉਦੋਂ ਜਦੋਂ ਸਰਪੰਚ ਖੜਨਾ ਸੀਗਾ, ਸਰਪੰਚ ਨੇ ਸਾਡਾ ਸਹਿਯੋਗ ਲਿਆ ਸੀਗਾ ਔਰ ਲੇਬਰਾਂ 'ਚ ਮੀਟਿੰਗ ਕਰਕੇ ਅਸੀਂ ਉਹਨੂੰ ਸਰਪੰਚ ਬਣਾਇਆ।
ਬਣਾ।
ਹੁਣ ਕਾਰਜ ਕਹਿੰਦਾ ਹੈ ਕਿ ਜਿਹੜਾ ਬੰਦਾ ਆ ਜਾਂਦਾ ਉਹਦੀ ਮਦਦ ਕਰਦੇ ਹੋ, ਕਰਨੀ ਪੈਂਦੀ ਆ, ਭਰੋਸਾ ਕਰਨਾ ਪੈਂਦਾ ਹੈ। ਸਾਡੇ ਤੋਂ ਸਰਪੰਚ ਬਣਿਆ, ਉਸ ਸਰਪੰਚ ਦੀ ਵਜ੍ਹਾ ਦੇ ਨਾਲ, ਸਾਡੇ ਜੁੜਨ ਦੇ ਨਾਲ ਉਸੇ ਪਰਿਵਾਰ ਚੋਂ ਇੱਕ ਚੇਅਰਮੈਨ ਦਿਹਾਤੀ ਏਰੀਏ ਚੋਂ ਬਲਾਕਾਂ ਦਾ ਚੇਅਰਮੈਨ ਜਿਹੜਾ ਹੈਗਾ ਜ਼ਿਲ੍ਹੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬੈਠਦਾ, ਉਹ ਮੈਡਮ ਚੁਣੀ ਹੋਈ। ਤਾਂ ਉਸ ਪਿੰਡ ਦੇ ਵਿੱਚ ਖੁਦ ਆਪ ਦੇ ਇਹ ਹਾਲਾਤ ਆਏ ਕਿ ਗਰੀਬ ਬੰਦਿਆਂ ਦੇ ਮਕਾਨ ਸੀ ਜਿਹੜੇ ਉਹ ਆਪਦੇ ਪਰਿਵਾਰ ਨੂੰ ਪਾਏ ਗਏ। ਉਸ ਬਾਰੇ ਮੈਂ ਬੇਨਤੀ ਕਰੂੰਗਾ, ਭੈਣ ਜੀ ਤੁਸੀਂ ਦੱਸਿਓ ਕੀ ਗੱਲ ਹੋਈ।
ਤੇਰੇ ਮੁੰਡੇ ਦਾ
ਹਾਂ ਬੋਲੋ ਹੁਣ,
ਤੂੰ ਬੋਲ, ਤੇਰੇ ਮੁੰਡੇ ਦਾ ਕਮਰੇ ਆਈ।
ਨਾ ਮੇਰਾ ਬਲਵਿੰਦਰ, ਪਿੰਡ ਕਾਲਗੇ ਵਾਲਾ।
ਸਾਡਾ ਵੀ ਕਮਰਾ ਆਇਆ ਪ੍ਰਧਾਨ ਜੀ।
ਜੋ ਸਾਡੇ ਕਮਰਿਆਂ ਦੀ ਸਹੂਲਤ ਆਈ, ਉਹ ਚੇਅਰਮੈਨ ਨੇ ਕੀ ਕੀਤਾ?
ਬੋਲਣਾ ਸੀ ਤੂੰ, ਹੁਣ ਬੋਲ। ਹੈਲੋ,
ਚੇਅਰਮੈਨ ਨੇ ਸਾਰਿਆਂ ਨੂੰ ਵੀਹ ਵੀਹ ਹਜ਼ਾਰ ਰੁਪਈਆ ਆਪਦੇ ਪੰਗ ਵਾਲਿਆਂ ਨੂੰ, ਸਾਰੇ ਆਪਦੇ ਰਿਸ਼ਤੇਦਾਰਾਂ ਨੂੰ ਦੇ ਕੇ ਚੇਅਰਮੈਨ ਨੇ ਨੇ ਸਾਡੇ ਕਮਰਿਆਂ ਦੇ ਪੈਸੇ ਨਹੀਂ ਦੇ ਰਹੀ। ਸਾਨੂੰ ਉਹਨੇ ਕਹਿਤਾ ਵੀ ਜਿਹੜੇ ਜਿਹੜੇ ਫਾਰਮ ਸੀ ਤੁਹਾਡੇ ਗਲਤ ਹੋ ਗਏ, ਤੁਹਾਡਾ ਨੌਵਾਂ ਨੰਬਰ ਆਊ, ਦਸਵਾਂ ਨੰਬਰ ਆਊ।
ਹਾਂ ਰਾਜੇ ਮੈਂ ਦੱਸਦਾ ਤੁਹਾਨੂੰ।
ਜੈ ਪੀ ਤੇ ਜੈ ਭਾਰਤ।
ਕਿਸੇ ਨੇ ਗੱਲ ਕਰਨੀ ਕੋਈ ਹੋਰ ਬਈ? ਹੁਣ ਕਰੋ ਜੀ।
ਆਪਣੀ ਜਦੋਂ ਹੋਰ ਕੋਈ ਗੱਲ ਨਹੀਂ, ਕਮਰੇ ਦੀ ਗੱਲ ਕੱਢੀ ਆਪਾਂ ਐਵੇਂ ਫਾਲਤੂ ਹਨਾ ਕਿਉਂ।
ਸਾਨੂੰ ਸੌ ਦਿਨ ਦਾ ਕੰਮ ਸਰਕਾਰ ਨੇ ਦਿੱਤਾ ਹੈ ਜੀ। ਸਾਨੂੰ ਸੌ ਦਿਨ ਦਾ ਕੰਮ ਨਹੀਂ ਦਿੰਦੇ ਗੇ। ਸਾਨੂੰ ਪੰਜਾਹ ਦਿਨਾਂ ਦਾ ਕੰਮ ਦੇ ਕੇ ਪੰਜਾਹ ਦਿਨਾਂ ਦਾ ਇਹ ਖਾਂਦੇ ਆ ਜੀ ਬਲਾਕ ਵਾਲੇ।
ਤੇ ਬਲਾਕ ਚ ਨੇੜੇ ਨਹੀਂ ਆਉਣ ਦਿੰਦੇ।
ਹਾਂ, ਸਾਨੂੰ ਨੇੜੇ ਨਹੀਂ ਆਉਣ ਦਿੰਦੇ। ਹੁਣ ਵੀ ਦੂਜੀ ਸਰਪੰਚਾਂ ਦੀ ਪਾਰਟੀ ਦਾ ਕੰਮ ਚੱਲੀ ਜਾਂਦਾ, ਅਸੀਂ ਪੰਦਰਾਂ ਦਿਨ ਹੋ ਗਏ ਘਰੇ ਬੈਠੇ ਆ ਤੇ ਉਹ ਕੰਮ ਕਰਦੇ ਆ। ਜੋ ਭੀਣ ਜੇ ਪਰ।
ਵੇਖੋ ਜੀ, ਪਿਛਲੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਛੱਡਣਾ ਪਏਗਾ, ਨਵੇਂ ਸਿਰ ਤੋਂ ਤਿਆਰੀ ਕਰਨੀ ਪੈਗੀ। ਸਭ ਤੋਂ ਪਹਿਲਾਂ ਆਪਣੇ ਲੋਕਾਂ ਦਾ ਸਾਥ ਲੈਣ ਲਈ ਤੁਹਾਨੂੰ ਪਿਆਰ ਭਾਵਨਾ ਨਾਲ ਲੋਕਾਂ ਦੀਆਂ ਟੀਮਾਂ ਬਣਾਉਣੀਆਂ ਪੈਣਗੀਆਂ।
ਹਾਂਜੀ
ਲੋਕਾਂ ਦੀ ਆਵਾਜ਼ ਆ ਗਈ ਤੇ ਤੁਹਾਡੇ ਚੋਂ ਆਪਣੇ ਸਮਾਜਿਕ ਨਿਆਂ ਮੰਤਰੀ ਰਾਮਦਾਸ ਠਾਪਲਾ ਜੀ ਬਣੇ ਹੋਏ ਆ, ਉਹਨਾਂ ਨਾਲ ਫੋਨ 'ਚ ਗੱਲ ਹੁੰਦੀ ਆਉਂਦੀ ਆ ਔਰ ਉਹਨਾਂ ਦੇ ਕੋਲ ਵੀ ਆਪਾਂ ਜਾ ਸਕਦੇ ਹਾਂ। ਉਹ ਫਿਰੋਜ਼ਪੁਰ 'ਚ ਟਾਈਮ ਵੀ ਲੈਣਾ ਚਾਹੁੰਦੇ, ਆਪਾਂ ਵੱਡਾ ਪ੍ਰੋਗਰਾਮ ਕਰ ਸਕਦੇ।
ਹਾਂਜੀ
ਉਹਨਾਂ ਦੇ ਸਾਹਮਣੇ ਤਾਂ ਪ੍ਰਸ਼ਾਸਨ ਛੱਡੋ ਤੁਸੀਂ, ਜਿੰਨੇ ਰਾਜਨੀਤਿਕ ਲੋਕ ਆ ਉਹ ਵੀ ਬੱਕਰੀ ਤਰ੍ਹਾਂ ਮੇ ਮੇ ਕਰਦੇ ਆ, ਬੜੀ ਪਾਵਰ ਉਹਨਾਂ ਕੋਲ।
ਹਾਂਜੀ ਹਾਂਜੀ
ਆਪਾਂ ਕਰਦੇ ਹਾਂ ਕੰਮ, ਪਰ ਥੱਲੋਂ ਸਭ ਤੋਂ ਪਹਿਲਾਂ ਇੱਕ ਗੱਲ ਸੁਣ ਲਓ ਕਿ ਇਕੱਲੀ ਨਰੇਗਾ ਤੇ ਹੁਣ ਕੰਮ ਨਹੀਂ ਕਰਨਾ, ਹੁਣ ਕੰਮ ਪੈਨਸ਼ਨਾਂ ਤੇ ਵੀ ਸ਼ੁਰੂ ਆ, ਪੈਨਸ਼ਨਾਂ ਤੇ ਵੀ ਸ਼ੁਰੂ ਆ।
ਹਾਂਜੀ
ਤੇ ਜਿਹੜੇ ਖੇਤਾਂ 'ਚ ਦਿਹਾੜੀ ਕਰਦੇ ਆ, ਸਾਰੀ ਮਿਸਤਰੀ ਦਿਹਾੜੀ ਕਰਦੇ, ਉਹਨਾਂ ਦੀ ਦਿਹਾੜੀ ਨਹੀਂ ਗੱਲ, ਉਹਨਾਂ ਨੂੰ ਵੀ ਤੁਸੀਂ ਕਹੋ ਕਿ ਆਓ, ਜੇ ਤੁਸੀਂ ਤੁਰੋਗੇ ਸਾਡੇ ਨਾਲ ਤੁਹਾਡੀ ਦਿਹਾੜੀ ਬਿਆਨ।
ਹਾਂਜੀ ਦਿਹਾੜੀ ਹਾਂਜੀ ਹਾਂਜੀ
ਤਾਂ ਵੇਖੋ, ਮਜ਼ਦੂਰ ਕੈਟਾਗਰੀ ਨੂੰ ਲੈ ਕੇ ਜਿਹੜਾ ਆਪਾਂ ਸੰਵਿਧਾਨ ਬਣਾਇਆ, ਵੈਲਫੇਅਰ ਸੁਸਾਇਟੀ ਰਜਿਸਟਰ ਕਰਾਈ ਆ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਨਾਲੇ ਤਾਂ ਸਾਡੀ ਗਿਣਤੀ ਵੱਡੀ ਹੋ ਗਈ, ਇਕੱਠ ਵੱਡਾ ਹੋ ਜਾਏ, ਪਾਵਰ ਬਣ ਜਾਏ, ਨਾਲੇ ਆਪਦੇ ਹੱਕਾਂ ਦੀ ਜਾਣਕਾਰੀ ਹੋਵੇ। ਤਾਂ ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਇਲੈਕਸ਼ਨ ਲਗਭਗ ਛਿਹੱਤਰ ਸਾਲ ਹੋ ਗਏ ਲੋਕ ਜਦੋਂ ਲੜਦੇ ਆ, ਜਦੋਂ ਇਲੈਕਸ਼ਨ ਲੜਦੇ ਆ ਉਦੋਂ ਇਕੱਠ ਸਾਡੇ ਲੋਕ ਕਰਦੇ ਆ, ਹੈ ਨਾ, ਸਫਾਈ ਸਾਡੇ ਲੋਕ ਕਰਦੇ ਆ, ਟੈਂਟ ਸਾਡੇ ਲੋਕ ਕਰ ਲਾਉਂਦੇ ਆ, ਹੈ ਨਾ, ਨਾਅਰੇ ਸਾਡੇ ਲੋਕ ਲਾਉਂਦੇ ਆ, ਹੈ ਨਾ।
ਹਾਂਜੀ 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 ਜਾਂਦੇ ਆ ਜੀ, ਜਾਂਦੇ।
ਤੇ ਲੜਾਈ ਦੇ ਵਿੱਚ ਅੱਗੇ ਸਾਡੇ ਲੋਕ ਹੁੰਦੇ ਆ, ਲੱਡੂਆਂ ਨਾਲ ਸਾਡੇ ਲੋਕ ਤੋਲਦੇ ਆ, ਹਾਰ ਸਾਡੇ ਲੋਕ ਪਾਉਂਦੇ, ਵੋਟ ਸਾਡੇ ਲੋਕ ਪਾਉਂਦੇ, ਹੈ ਨਾ।
ਆਉਂਦੇ ਆ ਸਾਡੇ
ਭੰਗੜਾ ਪਾਉਂਦੇ ਆ ਜਿਵੇਂ ਬਾਂਦਰ ਮੇਲੇ 'ਚ ਨੱਚਦਾ, ਸਾਡੇ ਲੋਕ ਪਾਉਂਦੇ ਆ।
ਨਾ ਨੱਚਦਾ ਨੱਚਦਾ ਜੀ। ਹਾਂਜੀ।
ਤੇ ਜਦੋਂ ਉਹ ਵੋਟ ਲੈ ਲੈਂਦੇ ਆ ਤਾਂ ਫੇਰ ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਮਕਾਨ ਜਿਹੜੇ ਆਏ ਆ, ਰੋਕ ਦਿਓ, ਕੈਂਸਲ ਕਰ ਦਿਓ।
ਮੁੜ ਕੇ ਤੂੰ ਪਾ। ਹਾਂਜੀ ਹਾਂਜੀ।
ਪਲਾਟ ਜਿਹੜੇ ਦਿੱਤੇ ਇੱਕ ਮਰਲੇ ਮਕਾਨ ਕਰ ਦਿਓ ਕੈਂਸਲ। ਕਦੋਂ ਦੇਵਾਂਗੇ?
ਉਹ
ਸਾਡੀ ਸਰਕਾਰ ਦੇਗੀ। ਕਦੋਂ ਦੇਗੀ? ਚਾਰ ਸਾਲ ਛੇ ਮਹੀਨਿਆਂ ਬਾਅਦ ਦੇਗੀ, ਜਦੋਂ ਨਵੀਂ ਵੋਟ ਪਾਉਣੀ ਹੈ। ਹੁਣ ਨਰੇਗਾ ਬੰਦ ਕੀਤੀ ਹੋਈ ਹੈ ਨਾ। ਤਾਂ ਵੇਖੋ, ਇਹਨਾਂ ਲੋਕਾਂ ਨੂੰ ਵੋਟ ਅਜੇ ਵੀ ਆਪਾਂ ਖੁਸ਼ ਹੋ ਕੇ ਪਾਉਣੀ ਹੈ,
ਹਾਂਜੀ।
ਪਾਉਣੀ ਆ।
ਹੈਂ।
ਹਾਂ,
ਉਦੋਂ ਮਿੱਠੀਆਂ ਗੋਲੀਆਂ ਦੇ ਦਿੰਦੇ ਆ ਕੇ ਘਰਾਂ 'ਚ, ਤੇ ਉੱਥੇ ਹੀ
ਅੱਜ ਤਾਂ ਨੇੜੇ ਨਹੀਂ ਆਉਣਾ।
ਵੋਟਾਂ ਪਾਓ, ਉਦੋਂ ਤਾਂ ਕਹਿ ਦਿੰਦੇ ਤੇਰੇ ਤੇ ਜ਼ੋਰ ਆ, ਤੂੰ ਚੱਲ ਸਾਡੇ ਨਾਲ, ਤੇ
ਮਾੜਾ ਜਿਹਾ ਝੁੱਕ ਜਾਂਦੇ ਆ। ਹਾਂ ਹਾਂ, ਝੁੱਕ ਜਾਂਦੇ, ਆਪਾਂ ਨਹੀਂ ਕਦੇ
ਤੇ
ਸਵਾਰ ਦਾ
ਝੁਕੇ।
ਅੱਜ ਬਲਾਕ, ਅੱਜ ਜ਼ੋਰ ਵਾਲੇ ਬਲਾਕ 'ਚ ਨਹੀਂ ਤੇਰੇ ਨਾਲ ਆਏ ਕੋਈ।
ਕਿਸੇ ਦਾ ਵੀ ਨਹੀਂ। ਹਾਂ, ਤਾਂ ਹੀ ਤਾਂ
ਹਾਂ
ਅੱਜ ਤਾਂ ਅੱਜ ਤਾਂ ਬੱਗਾ ਸਿੰਘ ਦੇ ਜ਼ੋਰ
ਉਦੋਂ ਤੇ ਐਵੇਂ ਕਹਿ ਦਿੰਦੇ ਆ ਜ਼ੋਰ ਆ ਵੀ ਅੱਜ ਚੱਲੋ, ਤੇ
ਹੂੰ
ਸੀਗਾ
ਊਂ ਊਂ ਕਿਸੇ
ਹਾਂ।
ਸਾਰਿਆਂ ਨੂੰ, ਹਨਾ।
ਗਰੀਬ ਗੁਰਬੇ ਦੇ ਜ਼ੋਰ ਹੀ ਹੈ ਨਹੀਂ।
ਨਹੀਂ, ਆਪਾਂ ਕਿਸੇ ਤੇ ਨਾ ਕਦੇ ਪੰਜੀ ਲਈ ਨਾ ਲੈਣੀ ਆ, ਤੇ ਆਪਾਂ ਤਾਂ ਵੱਜ ਕੇ ਵੱਜ ਆਨੇ ਆ
ਨਹੀਂ ਸਿੱਧੀ ਬਣੀ ਜਾਂਦੀ। ਹਾਂ।
ਆਪਾਂ ਗਏ ਨਹੀਂ ਅੰਕਲ ਜੀ, ਝਾੜੂ ਵਾਲਿਆਂ ਨੇ ਬੁਲਾਇਆ, ਤੁਹਾਨੂੰ ਐਪ ਦਵਾਵਾਂਗੇ, ਐਂ ਕਰਾਂਗੇ, ਆਪਾਂ ਗਏ ਨਹੀਂ ਦੁਕਾਨ ਤੇ।
ਵੀ ਕੰਮ।
ਹਾਂ, ਤੁਸੀਂ ਬੋਲਣਾ ਕੁਛ?
ਮੇਰਾ ਤਾਂ ਖੋਲਿਆ ਝਾੜੂ ਵਾਲਾ ਨੇ।
ਕਰ ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ
ਨਹੀਂ, ਸਾਡੇ ਤਾਂ ਦਵਾਉਂਦਾ ਸੀ।
ਜੈ ਭਾਰਤ।
ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ, ਓਕੇ ਜੀ।